ਅਮਰੀਕੀ immigration authority U S C I S ਨੇ ਇਮੀਗ੍ਰੇਸ਼ਨ ਅਰਜ਼ੀਆਂ ਦੀਆਂ ਫੀਸਾਂ ਭਰਨ ਲਈ ਵੱਡਾ ਬਦਲਾਅ ਕੀਤਾ ਹੈ। ਹੁਣ H one B visa ਧਾਰਕਾਂ, ਵਿਦੇਸ਼ੀ ਵਿਦਿਆਰਥੀਆਂ ਅਤੇ ਹੋਰ ਇਮੀਗ੍ਰੈਂਟਸ ਨੂੰ ਫੀਸ ਭਰਨ ਦੇ ਲਈ ਅਮਰੀਕੀ ਬੈਂਕ ਅਕਾਊਂਟ ਜਾਂ ਫਿਰ ਕ੍ਰੈਡਿਟ ਡੈਬਿਟ ਕਾਰਡ ਦੀ ਜ਼ਰੂਰਤ ਹੈ। ਚੈੱਕ ਅਤੇ ਮਨੀ ਆਰਡਰ ਵਰਗੇ ਪੁਰਾਣੇ ਤਰੀਕੇ ਹੁਣ ਬੰਦ ਹੋ ਗਏ ਨੇ, ਜੋ ਕਿ ਫਰਾਡ ਅਤੇ ਦੇਰੀ ਨੂੰ ਰੋਕਣ ਲਈ ਕੀਤਾ ਗਿਆ ਹੈ। ਇਹ ਨਿਯਮ ਅੱਜ ਤੋਂ ਲਾਗੂ ਹੋ ਗਿਆ ਹੈ ਅਤੇ ਭਾਰਤੀ ਪ੍ਰਵਾਸੀਆਂ ਲਈ ਵੱਡੀ ਚੁਣੌਤੀ ਬਣ ਰਿਹਾ ਹੈ, ਜੋ ਅਮਰੀਕਾ ਵਿੱਚ ਵੱਡੀ ਗਿਣਤੀ ਵਿੱਚ H one B ਅਤੇ F one ਵੀਜ਼ੇ ਤੇ ਰਹਿੰਦੇ ਨੇ। U S C I S ਨੇ ਨਵੇਂ ਫਾਰਮ G ਇੱਕ ਚਾਰ ਪੰਜ ਜ਼ੀਰੋ ਤੇ G ਇੱਕ ਛੇ ਪੰਜ ਜ਼ੀਰੋ ਜਾਰੀ ਕੀਤੇ ਨੇ, ਜਿਸ ਦੇ ਨਾਲ ਅਮਰੀਕੀ ਬੈਂਕ ਤੋਂ ਭੁਗਤਾਨ ਕੀਤਾ ਜਾ ਸਕੇ। ਇਸ ਦੇ ਨਾਲ ਭਾਰਤੀ ਪ੍ਰਵਾਸੀ ਵਿਦਿਆਰਥੀਆਂ ਅਤੇ I T workers ਦੇ ਵਿੱਚ ਚਿੰਤਾ ਵੱਧ ਗਈ ਹੈ। U S C I S ਨੇ ਐਲਾਨ ਕੀਤਾ ਹੈ ਕਿ ਇਮੀਗ੍ਰੇਸ਼ਨ ਫੀਸਾਂ ਦੇ ਲਈ ਹੁਣ ਚੈੱਕ ਜਾਂ ਮਨੀ ਆਰਡਰ ਨਹੀਂ ਚੱਲਣਗੇ। ਇਹ ਬਦਲਾਅ ਅਮਰੀਕੀ ਡਿਪਾਰਟਮੈਂਟ ਆਫ Homeland ਸਿਕਿਉਰਿਟੀ ਦੇ ਹੁਕਮਾਂ ਅਧੀਨ ਹੈ ਅਤੇ ਲਗਭਗ ਵੀਹ ਫੀਸਦ ਫੀਸਾਂ ਜੋ ਪਹਿਲਾਂ ਚੈੱਕਸ ਦੇ ਰਾਹੀਂ ਆਉਂਦੀਆਂ ਸਨ, ਹੁਣ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਇਹਨਾਂ ਫੀਸਾਂ ਦਾ ਭੁਗਤਾਨ ਕੀਤਾ ਜਾਵੇਗਾ। U S C I S ਦੇ ਮੁਤਾਬਿਕ ਚੈੱਕਸ ਦੇ ਰਾਹੀਂ ਭੁਗਤਾਨ ਕਰਨ ਦੇ ਨਾਲ ਪ੍ਰੋਸੈਸਿੰਗ ਦੇ ਵਿੱਚ ਦੇਰੀ ਹੁੰਦੀ ਹੈ ਤੇ ਫਰਾਡ ਹੋਣ ਦਾ ਵੀ ਖਤਰਾ ਵੱਧਦਾ ਹੈ। ਇਹ ਨਿਯਮ H one B visa ਅਰਜ਼ੀਦਾਰਾਂ, F one ਵਿਦਿਆਰਥੀ visa extensions, green card apply cases ਅਤੇ ਹੋਰ ਇਮੀਗ੍ਰੇਸ਼ਨ ਰਿਕੁਐਸਟ ਤੇ ਲਾਗੂ ਹੁੰਦਾ ਹੈ। ਫੀਸਾਂ ਭਰਨ ਦੇ ਲਈ ਅਮਰੀਕੀ ਬੈਂਕ ਦਾ ਡੈਬਿਟ ਜਾਂ ਫਿਰ ਕ੍ਰੈਡਿਟ ਕਾਰਡ ਜਾਂ ਫਿਰ A C H transaction ਵਰਤੋਂ ਜ਼ਰੂਰੀ ਹੈ। ਵਿਦੇਸ਼ੀ ਬੈਂਕਾਂ ਦੇ ਕ੍ਰੈਡਿਟ ਕਾਰਡ ਹੁਣ ਨਹੀਂ ਚੱਲਣਗੇ। ਜੇਕਰ ਟ੍ਰਾਂਜੈਕਸ਼ਨ ਫੇਲ ਹੋ ਜਾਂਦੀ ਹੈ ਤਾਂ ਪੂਰੀ ਅਰਜ਼ੀ ਵਾਪਸ ਭੇਜ ਦਿੱਤੀ ਜਾਵੇਗੀ, ਜਿਸ ਦੇ ਨਾਲ ਅਰਜ਼ੀ ਦੇ ਵਿੱਚ ਪ੍ਰੋਸੈਸਿੰਗ ਦੇਰੀ ਹੋਰ ਵੀ ਜ਼ਿਆਦਾ ਹੋਵੇਗੀ। ਨਵੇਂ ਫਾਰਮਾਂ ਦੇ ਨਾਲ ਅਪਲਾਈ ਕਰਨ ਵਾਲਿਆਂ ਨੂੰ ਅਮਰੀਕੀ ਬੈਂਕ ਅਕਾਊਂਟ ਖੋਲ੍ਹਣਾ ਪੈ ਸਕਦਾ ਹੈ, ਜੋ ਵਿਦੇਸ਼ੀ ਵਿਦਿਆਰਥੀਆਂ ਲਈ ਜ਼ਿਆਦਾ ਮੁਸ਼ਕਿਲ ਹੈ। ਅਮਰੀਕਾ ਵਿੱਚ ਚਾਰ ਲੱਖ ਤੋਂ ਜ਼ਿਆਦਾ ਭਾਰਤੀ ਪ੍ਰਵਾਸੀ H one B ਵੀਜ਼ੇ ਦੇ ਉੱਤੇ ਕੰਮ ਕਰਦੇ ਨੇ। ਇਸੇ ਤਰ੍ਹਾਂ ਦੋ ਲੱਖ ਤੋਂ ਜ਼ਿਆਦਾ ਭਾਰਤੀ ਵਿਦਿਆਰਥੀ F one ਵੀਜ਼ੇ ਤੇ ਅਮਰੀਕਾ ਵਿੱਚ ਪੜ੍ਹਾਈ ਕਰ ਰਹੇ ਨੇ। ਨਵੇਂ ਨਿਯਮ ਨਾਲ ਉਹਨਾਂ ਨੂੰ ਅਮਰੀਕੀ ਬੈਂਕ ਦੇ ਵਿੱਚ ਅਕਾਊਂਟ ਖੋਲ੍ਹਣਾ ਪਵੇਗਾ, ਜੋ ਵੀਜ਼ਾ ਪ੍ਰੋਸੈਸ ਦੇ ਵਿੱਚ ਵਿਘਨ ਪੈਦਾ ਕਰ ਸਕਦਾ ਹੈ। ਭਾਰਤੀ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਪਹਿਲਾਂ ਉਹ ਵੀਜ਼ਾ ਲੋਟਰੀ ਅਤੇ ਮਹਿੰਗੀਆਂ ਫੀਸਾਂ ਦੇ ਨਾਲ ਜੂਝ ਰਹੇ ਨੇ, ਹੁਣ ਬੈਂਕ ਅਕਾਊਂਟ ਵੀ ਖੁਲਵਾਉਣਾ ਪਵੇਗਾ। ਇਹ ਨਿਯਮ ਸਾਫ਼-ਸਾਫ਼ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਉਂਦਾ ਹੈ। ਇਹ ਬਦਲਾਵ ਅਮਰੀਕੀ ਇਮੀਗ੍ਰੇਸ਼ਨ ਨੂੰ ਡਿਜੀਟਲ ਬਣਾਉਣ ਦਾ ਇੱਕ ਹਿੱਸਾ ਹੈ, ਪਰ ਵਿਦੇਸ਼ੀਆਂ ਲਈ ਇਹ ਵਧੇਰੇ ਚੁਣੌਤੀ ਵਾਲਾ ਕਦਮ ਹੋ ਸਕਦਾ ਹੈ।